Rozana Spokesman ਦੇਖ ਰਹੇ ਹੋ, ਜਿਸ ਕਾਲੀ ਥਾਰ ਤੇ ਲਿਖਿਆ ਹੋਇਆ ਸੀ ਆਣ ਮਿਲੋ, ਜਦੋਂ ਉਸ ਥਾਰ ਨੂੰ ਪੁਲਿਸ ਨੇ ਚੈੱਕ ਕੀਤਾ ਤਾਂ ਵਿੱਚੋਂ 15 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਫਿਰੋਜ਼ਪੁਰ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਇਸ ਸ਼ੱਕੀ ਥਾਰ ਦੀ ਪੁਲਿਸ ਰੋਕ ਕੇ ਚੈਕਿੰਗ ਕਰਦੀ ਹੈ ਔਰ ਇਸ ਥਾਰ ਦੇ ਵਿੱਚੋਂ 15 ਲੱਖ ਰੁਪਏ ਦੀ ਡਰੱਗ ਮਨੀ ਪੁਲਿਸ ਨੂੰ ਮਿਲਦੀ ਹੈ। ਤਾਂ ਦੱਸ ਦਈਏ ਕਿ ਇੱਕ ਵਿਅਕਤੀ ਇਸ ਕਾਲੀ ਥਾਰ ਨੂੰ ਲੈ ਕੇ ਜਾ ਰਿਹਾ ਸੀ ਔਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਸ਼ਾ ਤਸਕਰ ਜੋ ਵੱਖ-ਵੱਖ ਥਾਵਾਂ ਤੇ ਜਾ ਕੇ ਨਸ਼ਾ ਵੇਚਦਾ ਹੈ ਔਰ ਉਸ ਕੋਲੋਂ ਲੱਖਾਂ ਰੁਪਏ ਨੇ। ਤਾਂ ਪੁਲਿਸ ਨੇ ਇਸ ਕਾਲੀ ਥਾਰ ਨੂੰ ਨਾਕੇ ਤੇ ਰੋਕਿਆ, ਇਸ ਦੀ ਚੈਕਿੰਗ ਕੀਤੀ ਤਾਂ 15 ਲੱਖ ਰੁਪਏ ਪੁਲਿਸ ਨੂੰ ਬਰਾਮਦ ਹੋਏ। ਤਾਂ CIA staff ਨੇ ਚੈਕਿੰਗ ਕੀਤੀ ਸੀ ਇਸ ਥਾਰ ਦੀ ਰੋਕ ਕੇ ਔਰ ਪੁਲਿਸ ਨੇ CIA staff ਦੇ ਅਧਿਕਾਰੀ ਨੇ ਜਾਣਕਾਰੀ ਦਿੱਤੀ ਕਿ ਜਿਹੜਾ ਵਿਅਕਤੀ ਇਸ ਕਾਲੀ ਥਾਰ ਨੂੰ ਚਲਾ ਰਿਹਾ ਸੀ ਉਹ ਨਸ਼ਾ ਵੇਚਣ ਦਾ ਕੰਮ ਕਰਦਾ, ਯਾਨੀ ਕਿ ਉਹ ਨਸ਼ਾ ਤਸਕਰ ਹੈ ਔਰ ਗੱਡੀ ਦੇ ਵਿੱਚੋਂ 15 ਲੱਖ ਰੁਪਏ ਦੀ ਡਰੱਗ ਮਨੀ ਵੀ ਜਿਹੜੀ ਪੁਲਿਸ ਨੂੰ ਉਹ ਬਰਾਮਦ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਫਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਤਸਵੀਰਾਂ ਇਸ ਕਾਲੀ ਥਾਰ ਦੇ ਉੱਤੇ ਲਿਖਿਆ ਵੀ ਹੈ 'ਅੜੇ ਸੋ ਚੜੇ ਆਣ ਮਿਲੋ, ਔਰ ਇਸ ਥਾਰ ਦੇ ਉੱਤੇ ਜਿੱਥੇ ਇੱਕ ਪਾਸੇ ਲਿਖਿਆ ਹੋਇਆ ਉੱਥੇ ਦੂਜੇ ਪਾਸੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਲੱਖਾਂ ਰੁਪਏ ਲੈ ਕੇ ਇਸ ਕਾਲੀ ਥਾਰ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੈ ਜੋ ਨਸ਼ਾ ਵੇਚਦਾ ਹੈ ਵੱਖ-ਵੱਖ ਥਾਵਾਂ ਤੇ। ਤਾਂ ਪੁਲਿਸ ਨੇ ਰਸਤੇ ਦੇ ਵਿੱਚ ਰੋਕਿਆ ਔਰ ਜਦੋਂ ਚੈਕਿੰਗ ਕੀਤੀ ਗਈ ਤਾਂ ਇਸ ਗੱਡੀ ਦੇ ਵਿੱਚੋਂ 15 ਲੱਖ ਰੁਪਏ ਦੀ ਡਰੱਗ ਮਨੀ ਪੁਲਿਸ ਨੂੰ ਬਰਾਮਦ ਹੋਈ। ਤਾਂ ਪੁਲਿਸ ਦਾ ਹੁਣ ਕਹਿਣਾ ਹੈ ਕਿ ਜਿਹੜਾ ਵਿਅਕਤੀ ਕਾਬੂ ਕੀਤਾ ਗਿਆ, ਜਿਸ ਦਾ ਨਾਮ ਬਿੰਦਰ ਸਿੰਘ ਦੱਸਿਆ ਜਾ ਰਿਹਾ, ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜਾ ਰਿਮਾਂਡ ਹੈ ਉਹ ਹਾਸਲ ਕਰ ਲਿਆ ਗਿਆ ਔਰ ਵਿਅਕਤੀ ਕੋਲੋਂ ਯਾਨੀ ਕਿ ਨਸ਼ਾ ਤਸਕਰ ਕੋਲੋਂ ਹੁਣ ਪੁੱਛਗਿੱਛ ਕੀਤੀ ਜਾਵੇਗੀ ਕਿ ਉਹ ਜਿਹੜਾ ਨਸ਼ਾ ਹੈ ਕਿਹੜੀਆਂ-ਕਿਹੜੀਆਂ ਥਾਵਾਂ ਤੇ ਵੇਚਦਾ ਸੀ ਔਰ ਉਸ ਕੋਲੋਂ ਇੰਨਾ ਕੈਸ਼ ਆਇਆ ਕਿੱਥੋਂ। ਤਾਂ ਪੁਲਿਸ ਹੁਣ ਇਸ ਦੀ ਜਿਹੜੀ ਜਾਂਚ ਹੈ ਉਹ ਕਰ ਰਹੀ ਹੈ ਔਰ ਅਧਿਕਾਰੀ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਤੇ 23/9 ਨੂੰ ASI Narinder Singh CIA staff ਵੱਲੋਂ ਇੱਕ ਸ਼ੱਕੀ ਗੱਡੀ ਜਿਹੜੀ ਥਾਰ ਸੀ, ਉਹਦੇ ਵਿੱਚ ਜਿਹੜਾ ਗੱਡੀ ਸਵਾਰ ਸੀਗਾ ਬਿੰਦਰ ਸਿੰਘ, ਜੋ ਉਹਨੂੰ ਮੁਖਬਰੀ ਸੀ ਕਿ ਨਸ਼ੇ ਦਾ ਕੰਮ ਕਰਦਾ, ਉਹ ਕਾਬੂ ਕੀਤੀ ਗਈ, ਜਿਹਦੀ ਸਰਚ ਦੌਰਾਨ 15 ਲੱਖ ਰੁਪਏ ਡਰੱਗ ਮਨੀ ਸਰ ਬਰਾਮਦ ਹੋਈ ਹੈ, ਜਿਸ ਤੇ ਅਸੀਂ FIR lodge ਕੀਤੀ ਹੈ।
ਅੱਗੇ ਸਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਦੇ ਕਿੰਨੇ ਨਾਲ ਲਿੰਕ ਹੈਗੇ ਸੀਗੇ?
ਬਿਲਕੁਲ ਜੀ, ਅਸੀਂ ਇਹਦਾ ਰਿਮਾਂਡ ਲੈ ਲਿਆ ਮਾਨਯੋਗ ਅਦਾਲਤ ਤੋਂ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਇਹਨੇ ਕਿੱਥੇ ਕਿੱਥੇ ਵੇਚੀ, ਕਿੱਥੇ ਕਿੱਥੇ ਹੋਰ ਪੈਸਾ ਆਇਆ, ਪ੍ਰੋਪਰ ਜਾਂਚ ਕਰਾਂਗੇ ਜੀ ਇਸ ਬਾਰੇ।
ਇਹ ਸਰ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ?
ਜੀ ਬਿਲਕੁਲ, ਇਹ ਫਿਰੋਜ਼ਪੁਰ ਦਾ ਪੀਰ ਇਸਮਾਇਲ ਖਾਂ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਜੀ।
ਇਹ ਸਰ ਇਹਦੇ ਤੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਜੀ ਇਹਦੇ ਤੇ ਮੁਕੱਦਮਾ ਨਹੀਂ ਦਰਜ, ਬਟ ਹਜੇ ਤੱਕ ਸਾਹਮਣੇ ਆਇਆ ਕਿ ਇਹਦਾ ਬੇਟਾ ਹੈ ਜਿਹਦੇ ਤੇ ਪਹਿਲੇ ਐਨਡੀ ਦੇ ਮੁਕੱਦਮੇ ਹੈਗੇ ਆ। ਤਫਤੀਸ਼ ਜਾਰੀ ਹੈ ਜੀ ਅਜੇ। ਤੇ।